ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬ ਪੁਲਿਸ ਨੂੰ ਲੈ ਕੇ, ਪੰਜਾਬ ਪੁਲਿਸ ਦੀ ਵੱਧ ਰਹੀ ਮਨਮਾਨੀ ਨੂੰ ਲੈ ਕੇ, ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੇ ਜਾ ਰਹੇ ਫੇਕ ਐਨਕਾਊਂਟਰਾਂ ਨੂੰ ਲੈ ਕੇ। ਨਰਿੰਦਰਦੀਪ ਦੀ ਪਿਛਲੇ ਦਿਨੀ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੱਤਿਆ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪਿੱਛੇ ਦੇਖਿਆ ਜਸਪ੍ਰੀਤ ਦਾ ਸੀਓਂ ਦੋਂਦ ਵਾਲੇ ਮੁੰਡੇ ਦਾ ਵੀ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਜਾਂਦਾ ਹੈ। ਸੋ ਸਾਰੀ ਗੱਲਬਾਤ ਅੱਜ ਪੰਜਾਬ ਪੁਲਿਸ ਦੇ ਦੁਆਲੇ ਹੀ ਰਹੂਗੀ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਉੱਘੇ ਵਿਦਵਾਨ ਡਾਕਟਰ ਪਿਆਰਾ ਲਾਲ ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਇੱਕ ਆਪਾਂ ਪਿਛਲਾ ਇੰਟਰਵਿਊ ਕੀਤਾ ਸੀ, ਉਸ ਵਿੱਚ ਤੁਸੀਂ ਕਿਹਾ ਸੀ ਵੀ ਜਿਹੜੀ ਪੰਜਾਬ ਹੈ ਹੁਣ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ। ਮੈਂ ਹੁਣ ਮੇਰਾ ਇਹ ਸਵਾਲ ਹੈ ਕਿ ਪੰਜਾਬ ਪੁਲਿਸ ਹੁਣ ਸਰਕਾਰ ਦੀ ਵੀ ਨਹੀਂ ਮੰਨ ਰਹੀ, ਕਿ ਸਰਕਾਰ ਦੇ ਹੱਥੋਂ ਪੰਜਾਬ ਪੁਲਿਸ ਨਿਕਲ ਚੁੱਕੀ ਹੈ?
ਨਹੀਂ, ਸਰਕਾਰ ਦੇ ਹੱਥੋਂ ਨਹੀਂ ਨਿਕਲੀ ਹੋਈ, ਸਰਕਾਰ ਆਪ ਹੀ ਕਰਵਾ ਰਹੀ ਹੈ, ਸਰਕਾਰ ਨਾਲ ਰਲੀ ਹੋਈ ਹੈ। ਕਿਉਂਕਿ ਜਦ ਸਰਕਾਰ ਹੁਕਮ ਦੇਣਾ ਚਾਹੇ ਉਦੋਂ ਪੰਜਾਬ ਪੁਲਿਸ ਨਹੀਂ ਉਹ ਤੋਂ ਬਾਹਰ ਜਾ ਸਕਦੀ। ਈਵਨ ਇੱਥੋਂ ਤੱਕ ਕਿ ਜਦ ਸਰਦਾਰ ਬੇਅੰਤ ਸਿੰਘ ਨੇ KPS Gill ਨੂੰ ਸਮਝਾਇਆ ਵੀ ਨਾ, ਇਹ ਨਹੀਂ ਚੱਲਣਾ ਹੁਣ, ਜਿੰਨਾ ਹੋ ਗਿਆ ਹੋ ਗਿਆ, ਹੋਰ ਨਹੀਂ ਕਰਨਾ। ਸੋ ਇਹ ਐ ਨਹੀਂ ਹੈ, ਸਾਡੇ ਸਿਆਸੀ ਤੌਰ ਦੀ ਸਰਕਾਰ ਹੈ, ਪਰ ਸਰਕਾਰ ਨੂੰ ਆਪ ਨੂੰ ਕੰਮ ਤਾਂ ਉਹਦਾ ਮਨਸ਼ਾ ਤਾਂ ਹੋਵੇ। ਉਹਦੀ ਮਨਸ਼ਾ ਹੀ ਇਹ ਹੈ ਵੀ ਤੁਸੀਂ ਦਿਖਾਓ ਕਿੰਨੇ ਅਸੀਂ ਫੜ ਲਏ ਨਸ਼ਿਆਂ ਵਾਲੇ। ਉਹ ਕਹਿੰਦੇ ਇਹ ਪੁਲਿਸ ਨੇ ਨਾਅਰਾ ਦਿੱਤਾ ਸੀ, ਯੁੱਧ ਨਸ਼ੇ ਵਿਰੁੱਧ।
ਜੀ।
ਇਹ ਨਾਅਰਾ ਦਿੱਤਾ ਬਜਟ ਦੇ ਵਿੱਚ, ਇਹ ਹਰਪਾਲ ਚੀਮਾ ਜੀ ਦੇ ਬਜਟ 'ਚ ਲਿਖਿਆ ਹੋਇਆ ਹੈ।
ਬਿਲਕੁਲ।
ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਉਹਦੇ ਵਿੱਚ ਜਿਹੜੇ ਬੰਦੇ ਫੜੇ ਜਾ ਰਹੇ ਨੇ, ਫਿਰ ਉਹ ਨਸ਼ਾ ਵਿਰੁੱਧ ਯੁੱਧ 'ਚ ਹੀ ਫੜੇ ਜਾ ਰਹੇ ਨੇ। ਬਲਕਿ ਸਰਕਾਰ ਤਾਂ ਕਹਿੰਦੀ ਹੋਰ ਫੜੋ।
ਬਿਲਕੁਲ।
ਸਰਕਾਰ ਆਪ ਭਗਵੰਤ ਮਾਨ ਦੱਸਦਾ ਵੀ ਅਸੀਂ ਇੰਨੇ ਫੜ ਲਏ, ਇੰਨੇ ਅੰਦਰ ਕਰਤੇ, ਇੰਨੇ ਅੰਦਰ ਕਰਤੇ। ਸੋ ਇਸ ਕਰਕੇ ਇਹ ਕਹਿਣਾ ਕਿ ਪੁਲਿਸ ਤੋਂ ਬੇਬਾਰੀ ਹੈ, ਗਲਤ ਹੈ, ਇਹ ਨਹੀਂ ਮੈਂ ਸਹਿਮਤ। ਪੁਲਿਸ ਉਹਦੇ ਕੰਟਰੋਲ 'ਚ ਹੈ, ਬਿਲਕੁਲ ਉਹੀ ਕੁਝ ਕਰ ਰਹੀ ਹੈ ਜੋ ਉਹ ਚਾਹੁੰਦਾ ਹੈ।
ਜੀ।
ਜ਼ਿੰਮੇਵਾਰ ਲੀਡਰਸ਼ਿਪ ਸਿਆਸੀ ਹੁੰਦੀ ਹੈ।
ਜੀ।
ਹੁਣ ਪੁਲਿਸ ਨੇ ਪਿਛਲੇ ਕੁਝ ਸਮੇਂ 'ਚ ਹੀ ਬਠਿੰਡੇ 'ਚ ਦੋ ਕਤਲ, ਇੱਕ ਤਾਂ ਮੁੰਡੇ ਦੇ ਨੱਕ 'ਚ ਪਾਣੀ ਮੂੰਹ 'ਚ ਪਾ ਪਾ ਕੇ ਉਹਨੂੰ ਮਾਰਤਾ, ਮੁੜ ਕੇ ਉਹਨੂੰ ਝੀਲ 'ਚ ਸੁੱਟਤਾ।
ਜੀ ਜੀ ਹਾਂ ਬਿਲਕੁਲ।
ਉਹ ਤਾਂ ਉੱਥੇ ਜਸਟਿਸ ਜੱਜ ਨੇ ਕੁਲਦੀਪ ਸਿੰਘ, ਉਹਨਾਂ ਨੇ ਇਨਕੁਆਇਰੀ ਕਰੀ, ਪੋਸਟਮਾਰਟਮ ਦੀ ਰਿਪੋਰਟ 'ਚ ਸਾਬਤ ਹੋ ਗਿਆ ਵੀ ਇਹ ਤਾਂ ਮਾਰ ਕੇ ਸੁੱਟਿਆ ਹੋਇਆ ਪਾਣੀ 'ਚ, ਇਹ ਤਾਂ ਗਿਰਿਆ ਹੀ ਨਹੀਂ। ਸੋ ਉਹ ਇੱਕ ਤਾਂ ਸਭ ਦੇ ਸਾਹਮਣੇ 4-5 ਉਹਦੇ 'ਚ ਸੀ ਫਸੇ ਹੋਏ ਨੇ।
ਬਿਲਕੁਲ।
ਦੂਜਾ ਇਹ ਨਰਿੰਦਰ ਵਾਲਾ, ਇਹਦੇ ਵਿੱਚ ਜਿੱਦਾਂ ਦੀਆਂ ਸੱਟਾਂ ਨੇ, ਜਿੱਦਾਂ ਦਾ ਪੋਸਟਮਾਰਟਮ ਹੈ, ਹੁਣ ਪੁਲਿਸ ਦਾ ਇਹ ਦਬਾਅ ਪੈ ਰਿਹਾ ਹੈ ਵੀ ਅਸੀਂ ਕਹੀਏ ਕਿ ਇਹ ਗੱਲ ਹੋਈ ਨਹੀਂ।
ਜੀ।
ਉਹਨਾਂ ਨੇ ਇੱਕ ਤਾਂ ਏਮਸ 'ਚੋਂ ਇਹ ਲਿਖਾਇਆ ਵੀ ਅਸੀਂ ਕੋਈ ਇਹ ਨਹੀਂ ਕਿਹਾ ਵੀ ਇਹਨੂੰ ਕਰੰਟ ਲੱਗਿਆ। ਹੁਣ ਸਾਡੇ ਬੰਦੇ ਜਿਹੜੇ ਨੇ ਉਹ ਬਿਨਾਂ ਪੜ੍ਹੇ ਬਿਨਾਂ ਦੇਖੇ ਉਹਨਾਂ ਨੇ ਲਿਖਿਆ ਹੈ ਵੀ ਪੁਲਿਸ ਕਹਿੰਦੀ ਹੈ ਇਹ ਐਕਸੀਡੈਂਟ ਹੋਇਆ, ਪੋਸਟਮਾਰਟਮ 'ਚ ਲਿਖਿਆ ਹੋਇਆ ਕਰੰਟ, ਪੁਲਿਸ ਕਹਿੰਦੀ ਹੈ ਐਕਸੀਡੈਂਟ ਹੋਇਆ, ਮਾਪੇ ਕਹਿੰਦੇ ਨੇ ਇਹਨਾਂ ਨੇ ਕਰੰਟ ਲਾ ਕੇ ਮਾਰਿਆ। ਇਹ ਏਮਜ਼ ਨਹੀਂ ਕਹਿ ਰਹੀ ਇੱਕ ਪੁਲਿਸ ਦਾ ਬਿਆਨ ਉਹਨਾਂ ਨੇ ਦਰਜ ਕਰਿਆ ਹੋਇਆ, ਇੱਕ ਉਹਨਾਂ ਦਾ ਮਾਪਿਆਂ ਦਾ ਕਰਿਆ ਹੋਇਆ।
ਜੀ।
ਲੋਕਾਂ ਨੇ ਉਹ ਮਾਪਿਆਂ ਦਾ ਪੜ੍ਹ ਲਿਆ। ਜੇ ਦੋਨੇ ਪੜ੍ਹ ਕੇ ਕਹਿੰਦੇ ਵੀ ਉੱਥੇ ਆਹ ਲਿਖਿਆ ਵੀ ਮਾਪੇ ਆਹ ਕਹਿੰਦੇ ਨੇ, ਇਹ ਕਹਿੰਦੇ ਨੇ, ਉਹ ਕਹਿੰਦੇ ਏਮਜ਼ ਕਹਿੰਦੀ, ਏਮਜ਼ ਨੇ ਨਹੀਂ ਕਿਹਾ ਉਹ।
ਜੀ।
ਉਹਨਾਂ ਨੂੰ ਫਿਰ ਨਾ ਕਰਨੀ ਪਈ ਵੀ ਅਸੀਂ ਤਾਂ ਕੋਈ ਨਹੀਂ ਕਿਹਾ।
ਦੂਜਾ ਵੀ ਅਜੇ ਰਿਪੋਰਟ ਆਉਣੀ ਹੈ, ਉੱਥੇ ਇੱਕ ਫੋਰੈਂਸਿਕ ਮਾਹਰ ਤੋਂ ਦਵਾਤੀ।
ਅੱਛਾ।
ਉਹ ਕਹਿੰਦਾ ਜੀ ਹੋ ਸਕਦਾ ਜ਼ਹਿਰ ਖਾਧੀ ਹੋਵੇ, ਹੋ ਸਕਦਾ ਇਹਨੇ ਨਸ਼ਾ ਦਾ ਵਾਧੂ ਲਿਆ ਹੋਵੇ। ਉਹ ਲੈਬਾਰਟਰੀ ਇੱਥੇ ਜਿਹੜੀ ਖੜ ਹੈ ਇਹਨਾਂ ਦੇ ਪੁਲਿਸ ਦੇ ਕਬਜ਼ੇ 'ਚ ਹੈ।
ਓਕੇ।
ਹੁਣ ਉੱਥੋਂ ਉਹ ਕਢਾ ਦੇਣਾ।
ਬਿਲਕੁਲ।
ਮੈਂ ਪਹਿਲਾਂ ਹੀ ਕਿਹਾ ਸੀ, ਪਰ ਇੱਕ ਗੱਲ ਤਾਂ ਪੱਕੀ ਹੈ ਵੀ ਜੇ ਨਸ਼ਾ ਉਹਨੇ ਲਿਆ ਵੀ ਹੋਇਆ ਸੀ, ਨਸ਼ੇ ਨਾਲ ਮਰਿਆ ਜਾਂ ਉਹ ਕੋਈ ਜ਼ਹਿਰ ਖਾ ਕੇ ਮਰਿਆ, ਜਿਹੜੀਆਂ ਸੱਟਾਂ ਲੱਗੀਆਂ ਹੋਈਆਂ ਨੇ 16, ਉਹ ਕਿਹਨੇ ਮਾਰੀਆਂ?
ਜੀ ਹਾਂ, ਬਿਲਕੁਲ ਬਿਲਕੁਲ।
ਉਹ ਤਾਂ ਲੱਭਣਾ ਹੀ ਪਊ ਨਾ। ਉਹ ਤਾਂ ਐਡੀਆਂ ਐਡੀਆਂ ਨੇ, ਕੋਈ ਐਂ ਲੁਕਣ ਵਾਲੀਆਂ ਤਾਂ ਹੈ ਨਹੀਂ।
ਜੀ ਜੀ।
ਸੋ ਉਹ ਪੁਲਿਸ ਹੋਰ ਆਪਦੇ ਜਾਲ 'ਚ ਫਸੂਗੀ। ਇਹਨੇ ਪੰਜ ਗਰਾਂ ਇੱਕ ਬੰਦਾ, ਉਹ ਤੋਂ ਸ਼ਰਾਬ ਆਉਂਦੇ ਸੀ ਠੇਕੇ ਦੀ, ਦਲਿਤਾਂ ਦਾ ਬੱਚਾ ਸੀ, ਮੀਟ ਦੀ ਦੁਕਾਨ ਕਰਦਾ ਸੀ, ਤਾਜ਼ੀ ਕਰਨਾ ਉੱਥੇ ਘਿਰਾਓ ਕਰਿਆ ਥਾਣੇ ਦਾ ਲੋਕਾਂ ਨੇ, ਧਰਨੇ ਵੱਜੇ ਹੋਏ ਨੇ।
ਓਕੇ। ਹੂੰ ਹੂੰ ਬਿਲਕੁਲ। ਓਕੇ। ਹੂੰ ਹੂੰ
ਤੇ ਪੰਜ ਗਰਾਂ ਕਲਾਂ ਮੋਗੇ ਜ਼ਿਲ੍ਹੇ 'ਚ ਹੈ।
ਹਾਂ ਹਾਂ ਬਿਲਕੁਲ।
ਤੇ ਉਹ ਜੀ ਉਹਨੂੰ ਕੀਤਾ ਕਿ ਜਦ ਘੇਰਿਆ ਹੋਇਆ ਸੀ, ਉਹ ਉਹਨੂੰ ਲੈ ਗਏ ਚੱਕ ਕੇ ਦੋ ਭਰਾਵਾਂ ਨੂੰ। ਉਹ ਤੋਂ 20,000 ਰੁਪਏ ਮੰਗਦੇ ਸੀ, ਉਹਦੇ ਕੋਲ ਹੈ ਨਹੀਂ ਸੀ।
ਹਾਂ ਜੀ। ਹੂੰ
5000 ਰੁਪਏ ਮਹੀਨਾ ਉਹ ਦਿੰਦਾ ਸੀ, ਜੋ ਦੋਸ਼ ਲਾਏ ਜਾ ਰਹੇ ਨੇ।
ਜੀ ਸਰ।
ਕਹਿੰਦੇ ਉਹ 20,000 ਮੰਗਦਾ ਸੀ, ਉਹਦੀ ਭੈਣ ਕਹਿ ਰਹੀ ਹੈ, ਕਹਿੰਦੀ ਇਹਦੇ ਕੋਲ ਹੈ ਨਹੀਂ ਸੀ। ਦੋਵਾਂ ਨੂੰ ਚੁੱਕ ਕੇ ਲੈ ਗਏ, ਇੱਕ ਨੂੰ ਤਾਂ ਸਾਨੂੰ ਤਾਂ ਮਿੱਟੀ ਕਰਕੇ ਫੜਾਤਾ।
ਹੂੰ
ਉੱਥੇ ਪੁਲਿਸ ਵਾਲਾ ਜਿਹੜਾ ਆਉਂਦਾ, ਕਿਉਂਕਿ ਉਹ ਦਲਿਤ ਨੇ, ਪੁਲਿਸ ਵਾਲਾ ਆਉਂਦਾ ਉਹ ਵੀ ਕਹਿੰਦਾ ਐਂ ਰੋਹਬ ਨਾਲ ਬੋਲਦਾ, ਉਹ ਵੀ ਕੋਈ ਇੱਜ਼ਤ ਮਾਨ ਨਾਲ ਨਹੀਂ ਗੱਲ ਕਰ ਰਿਹਾ ਉੱਥੇ, ਰੋਹਬ ਨਾਲ ਗੱਲ ਕਰ ਰਿਹਾ, ਜਦ ਕਿ ਉਹਨੂੰ ਬੜਾ ਹਲੀਮੀ ਨਾਲ ਗੱਲ ਕਰਨੀ ਚਾਹੀਦੀ ਸੀ।
ਜੀ। ਬਿਲਕੁਲ। ਹੂੰ
ਉਹਦੀ ਐਸਐਸਪੀ ਤਾਂ ਬੜੀ ਹਲੀਮੀ ਨਾਲ ਗੱਲ ਕਰ ਰਹੀ ਹੈ ਕੁੰਡਲ, ਉੱਥੇ ਬਠਿੰਡੇ 'ਚ ਨਰਿੰਦਰਜੀਤ ਵਾਲੇ ਮਾਮਲੇ 'ਚ।
ਜੀ। ਬਿਲਕੁਲ। ਹੂੰ
ਉੱਥੋਂ ਇੱਕ ਇੰਸਪੈਕਟਰ ਟਾਈਪ ਜਿਹੜਾ ਹੈਗਾ, ਕੋਈ ਛੋਟਾ ਅਧਿਕਾਰੀ ਹੈ ਜਿਹੜਾ, ਉਹ ਆਇਆ ਆਕੜ ਕੇ ਬੋਲ ਰਿਹਾ।
ਤਾਨਾਸ਼ਾਹੀ ਦਿਖਾ ਰਹੇ ਸੀ।
ਸੋ ਇਹ ਤੋਂ ਇਹ ਪਤਾ ਲੱਗਦਾ, ਇੱਦਾਂ ਹੀ ਜਿਹੜਾ ਪਟਿਆਲੇ ਵਾਲਾ ਕੇਸ ਤੁਸੀਂ ਕਹਿ ਦਿੱਤਾ ਹੈ।
ਹਾਂ ਬਿਲਕੁਲ ਜੀ।
ਸੋ ਇਹਨੂੰ ਜਦ ਅਸੀਂ ਇਹ ਸਾਰੇ ਘਟਨਾਕ੍ਰਮ ਨੂੰ ਦੇਖਦੇ ਹਾਂ, ਕਿੱਥੋਂ ਬੰਦਾ ਕਿਵੇਂ ਚੱਕਿਆ, ਕਿਵੇਂ ਮਾਰਿਆ, ਕਿਵੇਂ ਕੁਝ ਹੋਇਆ, ਉਹਦੇ ਵਿੱਚ ਇਹ ਪੁਲਿਸ ਸਟੇਟ ਹੀ ਬਣੀ ਹੋਈ ਹੈ।
ਜੀ। ਹੂੰ
ਪਰ ਪੁਲਿਸ ਸਟੇਟ ਕੱਲੀ ਪੁਲਿਸ ਨਹੀਂ ਬਣਾ ਰਹੀ, ਇਹਨੂੰ ਸਿਆਸਤ ਇੱਥੋਂ ਦੀ ਵੀ ਬਣਾ ਰਹੀ ਹੈ।
ਓਕੇ। ਹੂੰ
ਉਹ ਵੀ ਚਾਹੁੰਦੀ ਆ ਵੀ ਇਹਨਾਂ ਨੂੰ ਡੰਡਾ ਫੇਰੋ।
ਜੀ।
ਦੂਜਾ ਉਹਨਾਂ ਦੇ ਐਮਐਲਏ ਮਿਨਿਸਟਰ ਕਹਿੰਦੇ, ਹੁਣ ਤੁਸੀਂ ਕਿਹਾ ਵੀ ਇਹ ਸਿਆਸਤ ਜਿਹੜੀ ਹੈ ਵੀ ਉਹ ਤੋਂ ਬਾਹਰ ਹੈ ਪੁਲਿਸ।
ਹੂੰ ਹੂੰ ਬਿਲਕੁਲ।
ਨਹੀਂ ਬਾਹਰ, ਮੈਂ ਉਹਦਾ ਇੱਕ ਹੋਰ ਸਬੂਤ ਦਿੰਦਾ। ਬਾਬਾ ਫਰੀਦ ਯੂਨੀਵਰਸਿਟੀ ਘਪਲੇ ਦੀ ਰਿਪੋਰਟ ਸੀ ਕੋਈ, ਬਹੁਤ ਵੱਡੇ ਘਪਲੇ ਦੀ।
ਜੀ।
ਵਾਈਸ ਚਾਂਸਲਰ ਆਪਦੇ ਕਹਿੰਦੇ ਰਿਸ਼ਤੇਦਾਰ ਲਾ ਰੱਖੇ ਨੇ, ਆਪਦੇ ਪੁੱਤ ਹੋਰ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਤਨਖਾਹ ਦੇਈ ਜਾਂਦਾ।
ਹਾਂ
ਪਤਾ ਨਹੀਂ ਕਿੰਨੀ ਸੱਚ ਹੈ ਕਿੰਨੀ ਝੂਠ ਹੈ।
ਜੀ।
ਵਿਜੀਲੈਂਸ ਉੱਥੇ ਚਲੀ ਗਈ, ਬਸ ਇਹ ਯੂਨੀਵਰਸਿਟੀ ਦੇਖਣੀ ਹੈ।
ਹੂੰ
ਉੱਥੋਂ ਦਾ ਐਮਐਲਏ ਜਿਹੜਾ ਉਹ ਆ ਕੇ ਕਹਿੰਦਾ ਤੁਹਾਨੂੰ ਕਿਹਨੇ ਭੇਜਿਆ?
ਹੂੰ
ਕਹਿੰਦਾ ਜੀ ਸਾਨੂੰ ਮੁੱਖ ਮੰਤਰੀ ਨੇ। ਕਹਿੰਦਾ ਇੱਥੇ ਦਾ ਮੁੱਖ ਮੰਤਰੀ ਮੈਂ ਆ।
ਜੀ।
ਤੇ ਉਹਨੇ ਨਹੀਂ ਉੱਥੇ ਜਾਂਚ ਹੋਣ ਦਿੱਤੀ।
ਹੂੰ
ਹੁਣ ਜੇ ਸਿਆਸਤ ਦੀ ਤਾਕਤ ਨਾ ਹੋਵੇ, ਵਿਜੀਲੈਂਸ ਪੁਲਿਸ ਹੀ ਹੁੰਦੀ ਹੈ ਨਾ, ਤੇ ਫਿਰ ਤਾਂ ਉਹ ਕਰ ਦਿੰਦਾ ਇਨਕੁਆਇਰੀ।
ਬਿਲਕੁਲ। ਹੂੰ
ਉਹਨੂੰ ਇਨਕੁਆਇਰੀ ਨਹੀਂ ਕਰਨ ਦਿੱਤੀ।
ਬਿਲਕੁਲ। ਜੀ।
ਇੱਥੋਂ ਪਤਾ ਲੱਗਦਾ ਵੀ ਇੱਥੇ ਪੁਲਿਸ ਰਾਜ ਕਿਹਨੇ ਕਰਿਆ ਹੋਇਆ।
ਬਿਲਕੁਲ। ਅੱਛਾ ਡਾਕਟਰ ਸਾਹਿਬ, ਠੀਕ ਹੈ ਜੀ, ਕੋਈ ਮਾੜਾ ਮੋਟਾ ਛੋਟਾ ਮੋਟਾ ਕ੍ਰਾਈਮ ਕਰਦਾ ਹੈ, ਪੁਲਿਸ ਫੜ ਵੀ ਲੈਂਦੀ ਹੈ, ਤਾਂ ਪਰ ਪੁਲਿਸ ਨੂੰ ਕੌਣ ਅਧਿਕਾਰ ਦਿੰਦਾ ਵੀ ਉਹਦੀ ਹੱਤਿਆ ਕੀਤੀ ਜਾਵੇ?
ਨਹੀਂ, ਹੱਤਿਆ ਛੱਡੋ, ਉਹਨੂੰ ਕੁੱਟਣ ਦਾ ਵੀ ਅਧਿਕਾਰ ਨਹੀਂ ਹੈ। ਅੱਜ ਕੱਲ੍ਹ ਤਾਂ ਮਾਡਰਨ ਤਰੀਕੇ ਨੇ, ਪੁਲਿਸ ਕੋਲ ਕੋਈ ਕੁੱਟਣ ਦਾ ਅਧਿਕਾਰ ਨਹੀਂ।
ਹਾਂ ਬਿਲਕੁਲ। ਜੀ। ਹੂੰ
ਇਸ ਕਰਕੇ ਕਈ ਵਾਰੀ ਫੜੇ ਨੂੰ ਮੈਡੀਕਲ ਵੀ ਕਰਾਉਣਾ ਹੁੰਦਾ। ਮਾਜੀ ਸਾਹਿਬ ਨੂੰ ਫੜਿਆ ਸੀ, ਮੈਡੀਕਲ ਕਰਾਉਣਾ ਪਿਆ ਸੀ।
ਜੀ। ਹਾਂ ਬਿਲਕੁਲ ਜੀ।
ਸੋ ਮੈਡੀਕਲ ਕਰਾਉਣ ਦਾ ਮਤਲਬ ਇਹ ਹੁੰਦਾ ਜੀ ਪਹਿਲਾਂ ਮੈਡੀਕਲ ਕਰਾ ਲਓ, ਜੇ ਅਸੀਂ ਕੁੱਟਮਾਰ ਕਰੀ ਉਹ ਆਪੇ ਪਤਾ ਲੱਗ ਜੂਗਾ, ਚਾਹੇ ਇੱਕ ਝਰੀਟ ਵੀ ਵੱਜੇ ਉਹਦਾ ਵੀ ਕੇਸ ਬਣੇਗਾ, ਕਿਉਂਕਿ ਉਹਨਾਂ ਨੂੰ ਕੁੱਟਣ ਦਾ ਕੋਈ ਹੱਕ ਨਹੀਂ।
ਹੂੰ ਬਿਲਕੁਲ। ਹੂੰ ਬਿਲਕੁਲ। ਹੱਕ ਨਹੀਂ।
ਤੁਸੀਂ ਨਾਰਕੋ ਟੈਸਟ ਕਰ ਸਕਦੇ ਹੋ, ਤੁਸੀਂ ਸਾਈਕੋਲੋਜੀਕਲੀ ਉਹਨੂੰ ਕਨਫਿਊਜ਼ ਕਰਕੇ ਪੁੱਛ ਸਕਦੇ ਹੋ, ਬਾਰ-ਬਾਰ ਬਹੁਤ ਕੁਝ ਕਰ ਸਕਦੇ ਹੋ। ਸੋ ਇਸ ਕਰਕੇ ਪੁਲਿਸ ਨੂੰ ਕੁੱਟਣ ਕੱਟਣ ਦਾ ਕੋਈ ਅਧਿਕਾਰ ਨਹੀਂ। ਇਸ ਤੋਂ ਅੱਗੇ ਮੇਰਾ ਜਿਹੜਾ ਸਵਾਲ ਹੈ, ਜਿਹੜਾ ਤੁਹਾਡੇ ਸਵਾਲ 'ਚ ਵੀ ਨਿਕਲਿਆ ਹੋਇਆ, ਉਹ ਇਹ ਹੈ ਵੀ ਜੇ ਕੋਈ ਕਾਤਲ ਵੀ ਆ, ਉਹਦੇ ਉੱਤੇ ਵੀ ਕੋਈ ਕਾਨੂੰਨ ਹੈ ਨਾ। ਭਗਤ ਸਿੰਘ ਹੋਰਾਂ ਨੂੰ ਵੀ ਤਾਂ ਕਾਨੂੰਨ ਰਾਹੀਂ ਸਜ਼ਾ ਦਿੱਤੀ ਹੈ, ਸੱਚੀ ਹੈ ਜਾਂ ਝੂਠੀ ਹੈ। ਸੋ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਉਹਨੂੰ ਫੜ ਲਿਆ, ਕੇਸ ਰਜਿਸਟਰ ਕਰ ਲਿਆ, ਉਹ ਕੇਸ ਦਾ ਚਲਾਨ ਤਫਤੀਸ਼ ਕਰਕੇ ਪੇਸ਼ ਕਰ ਦਿਓ, ਉਹ ਅਦਾਲਤ ਚ ਆਪਦੇ ਗਵਾਹ ਭੁਗਤਾ ਦਿਓ। ਤੁਹਾਨੂੰ ਗੋਲੀ ਮਾਰਨ ਦਾ ਕਿੱਥੋਂ ਅਧਿਕਾਰ ਮਿਲ ਗਿਆ? ਜਾਂ ਉਹਨੂੰ ਕੁੱਟ-ਕੁੱਟ ਕੇ ਉਹਦੀਆਂ ਲੱਤਾਂ ਬਾਹਾਂ ਤੋੜਨ ਦਾ ਜਾਂ ਉਹਨੂੰ ਆਰੀ ਕਰਨ ਦੇਣ ਦਾ ਤਾਂ ਤੁਹਾਨੂੰ ਕਿਸੇ ਅਧਿਕਾਰ ਹੀ ਨਹੀਂ ਹੈ। ਸੋ ਇਹ ਵੱਡੀ ਗੱਲ ਹੈ, ਜਿਹੜੀ ਸਾਡੀ ਪੁਲਿਸ ਹੈ ਇਹ ਦਰਿੰਦਗੀ ਵੱਲ ਨੂੰ ਵੱਧ ਰਹੀ ਹੈ, ਜਦ ਕਿ ਜਿਹੜਾ ਪੂਰੀ ਦੁਨੀਆ ਦਾ ਸਮਾਜ ਹੈ ਉਹ ਇਨਸਾਨੀਅਤ ਵੱਲ ਨੂੰ ਵੱਧ ਰਿਹਾ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਫਾਂਸੀ ਦੀ ਸਜ਼ਾ ਵੀ ਨਹੀਂ ਦੇਣੀ ਚਾਹੀਦੀ, ਇਹ ਬੜੀ ਅਸੀਂ ਕਹਿੰਦੇ ਜਾਨਵਰਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ, ਜਾਨਵਰਾਂ ਨੂੰ ਤਜਰਬਿਆਂ ਵਾਸਤੇ ਨਹੀਂ ਵਰਤਣਾ ਚਾਹੀਦਾ, ਉਹ ਵੀ ਜੀਵ ਨੇ। ਦੂਜੇ ਪਾਸੇ ਜਿਹੜਾ ਰੱਬ ਦਾ ਸਰਵੋੱਤਮ ਜੀਵ ਹੈ, ਬਾਬੇ ਨੇ ਜਿੱਥੇ ਕਿਹਾ ਹੈ ਇਸ ਧਰਤੀ 'ਤੇ ਤੇਰੀ ਸਰਦਾਰੀ, ਅਵਰ ਜੋਨ ਤੇਰੀ ਪਨਿਹਾਰੀ, ਉਹ ਜਿਹਦੀ ਸਰਦਾਰੀ ਹੈ ਉਹਨੂੰ ਅਸੀਂ ਕੁੱਟੀ ਜਾਂਦੇ ਹਾਂ, ਉਹਦੇ ਉਲਟ ਅਸੀਂ ਕੀੜੇ ਮਕੌੜੇ ਹੋਰਾਂ ਨੂੰ ਬਚਾ ਰਹੇ ਹਾਂ। ਇਹ ਪਤਾ ਨਹੀਂ ਇਹ ਦੁਬਿਧਾ ਸਾਡੀ, ਇਹ ਦਵੰਦ 'ਚ ਫਸੇ ਹੋਏ ਹਾਂ ਅਸੀਂ, ਜਾਂ ਮੈਂ ਕਹਾਂਗਾ ਦਿਖਾਵੇ 'ਚ ਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਅਸੀਂ ਤਾਂ ਬੜੇ ਜੀ ਪੇੜਾਂ ਪੰਛੀਆਂ ਨੂੰ ਬਚਾ ਰਹੇ ਹਾਂ ਤੇ ਦੂਜੇ ਪਾਸੇ ਬੰਦਿਆਂ ਦਾ ਖੁਰਾ ਖੋਜ ਮਿਟਾ ਰਹੇ ਹਾਂ।
ਅੱਛਾ ਡਾਕਟਰ ਸਾਹਿਬ, ਸਾਕਾ 1984 ਘੱਲੂਘਾਰੇ ਦੇ ਦਿਨ ਚੱਲ ਰਹੇ ਨੇ। ਹਰ ਸਾਲ ਜਦੋਂ ਜੂਨ ਆਉਂਦਾ ਤਾਂ ਸਾਕਾ ਯਾਦ ਆ ਜਾਂਦਾ। ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ 90 ਦਾ ਦੌਰ ਆਇਆ ਹਨਾ, KPS Gill ਦੀਆਂ ਮਨਮਾਨੀਆਂ, 25,000 ਤੋਂ ਵੱਧ ਜਿਹੜੀਆਂ ਇਲੀਗਲ ਕਿਲਿੰਗ ਹੋਈਆਂ, ਗੈਰ ਕਾਨੂੰਨੀ ਗਤੀਵਿਧੀਆਂ ਉਦੋਂ ਵਾਪਰੀਆਂ, ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਅੱਜ ਸਿਰਜਿਆ ਜਾ ਰਿਹਾ। ਕਿਹੋ ਜਿਹਾ ਵਰਤਾਂਤ ਜਿਹੜਾ ਸਰਕਾਰ ਵੱਲੋਂ ਬਣਾਇਆ ਜਾ ਰਿਹਾ? ਲੋਕ ਨੇ ਜਿਹੜੇ ਖੌਫ 'ਚ ਨੇ, ਦਹਿਸ਼ਤ 'ਚ ਨੇ। ਕਦੋਂ ਤੱਕ ਸਰਕਾਰ ਨੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਸੀ, ਉਹਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਪੰਜਾਬ ਦਾ ਮਾਹੌਲ ਹੈ ਜਿਹੜਾ ਵਧੀਆ ਬਣਾਇਆ ਜਾਵੇਗਾ, ਪੁਲਿਸ ਦੀ ਜਿਹੜੀ ਮਨਮਾਨੀ ਹੈ ਉਹਨੂੰ ਘੱਟ ਕੀਤੀ ਜਾਵੇਗੀ, ਪੁਲਿਸ ਲੋਕਾਂ ਲਈ ਕੰਮ ਕਰੇਗੀ, ਪੁਲਿਸ ਐਡਮਿਨਿਸਟ੍ਰੇਸ਼ਨ ਹੈ ਜਿਹੜਾ ਉਹ ਲੋਕਾਂ ਦੀ ਸੇਵਾ ਲਈ ਹੁੰਦਾ, ਪਰ ਜਿਹੜੀ ਪੁਲਿਸ ਦੀ ਲਗਾਤਾਰ ਵੱਧ ਰਹੀ ਮਨਮਾਨੀ ਹੈ, ਕਿੰਨੇ ਹੀ ਪਿਛਲੇ ਦਿਨਾਂ ਦੇ ਵਿੱਚ ਐਨਕਾਊਂਟਰ ਹੋਏ ਨੇ। ਸਰ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰਾਂ ਦੋ ਤਰ੍ਹਾਂ ਕੰਮ ਕਰਦੀਆਂ ਹੁੰਦੀਆਂ ਨੇ। ਜੇ ਮੈਂ ਡਾਕਟਰੀ ਦੀ ਉਦਾਹਰਨ ਦਿਉ, ਮੈਂ ਡਾਕਟਰੀ ਦਾ ਵਿਦਿਆਰਥੀ ਹਾਂ। ਵੀ ਇੱਕ ਡਾਕਟਰ ਇਹ ਸਮਝਦਾ ਹੈ ਕਿ ਲੋਕ ਬਿਮਾਰ ਨਾ ਹੋਣ, ਰਿਸ਼ਟ ਪੁਸ਼ਟ ਹੋਣ, ਮੈਨੂੰ ਇਹ ਦਿਖਾਉਣ ਆਉਣ ਕਿ ਜੀ ਮੈਂ ਰਿਸ਼ਟ ਪੁਸ਼ਟ ਹਾਂ, ਮੈਨੂੰ ਫੀਸ ਦੇ ਕੇ ਜਾਣ। ਇੱਕ ਕਹਿੰਦਾ ਇਹਨਾਂ 'ਚ ਮਲੇਰੀਆ ਫੈਲੇ, ਟੱਟੀਆਂ ਫੈਲਣ, ਤਾਂ ਮੇਰੇ ਕੋਲ ਆਉਣਗੇ, ਮੇਰੇ ਤਾਂ ਪੈਸਾ ਭਰੂਗਾ। ਦੋਵਾਂ 'ਚ ਦੋਹੇ ਮਰੀਜ਼ ਦੇ ਉੱਤੇ ਕੇਂਦਰਿਤ ਨੇ, ਦੋਹਾਂ ਨੇ ਪੈਸਾ ਕਮਾਉਣਾ ਹੈ, ਪਰ ਨਿਸ਼ਾਨਾ ਵੱਖਰਾ ਵੱਖਰਾ ਹੈ।
ਰਾਈਟ ਸਰ,
ਸਰਕਾਰਾਂ ਦਾ ਅੱਜ ਦੁਨੀਆ ਦੇ ਵਿੱਚ ਇਹ ਹੋ ਰਿਹਾ ਹੈ ਕਿ ਸਰਕਾਰਾਂ ਮਨੁੱਖਤਾ ਨੂੰ, ਜਿਹੜੇ ਵੀ ਉਹਨਾਂ ਦੇ ਸ਼ਹਿਰੀ ਨੇ, ਨਾਗਰਿਕ ਨੇ, ਉਹਨਾਂ ਨੂੰ ਚੰਗਾ ਜੀਵਨ ਦੇਣ। ਪਰ ਸਾਡੀ ਸਰਕਾਰ ਜੋ ਕੁਝ ਕਰ ਰਹੀ ਹੈ ਇਹ ਦਿਖਾਵਾ ਕਰ ਰਹੀ ਹੈ। ਪਹਿਲੀ ਗੱਲ, ਇਹਦੇ ਕੋਲ ਕੋਈ ਸਿਧਾਂਤ ਨਹੀਂ ਹੈ। ਇਹ ਜਿੱਦੇ ਆਏ ਸੀ, ਅਸੀਂ ਗਲਤ ਇੰਟਰਪ੍ਰੀਟ ਕਰ ਰਹੇ ਹਾਂ, ਮੈਨੂੰ ਲੱਗਦਾ ਬਹੁਤ ਸਾਰੇ ਲੋਕ ਦੇਖਦੇ ਨਹੀਂ। ਇਹਨਾਂ ਨੇ ਕਿਹਾ ਸੀ ਅਸੀਂ ਸੁਚੱਜਾ ਪ੍ਰਸ਼ਾਸਨ ਦਿਆਂਗੇ, ਤੁਸੀਂ ਵੀ ਇਹੀ ਗੱਲ ਕਰੀ, ਉਹ ਕਹਿੰਦੇ ਸੁਚੱਜਾ ਪ੍ਰਸ਼ਾਸਨ ਦਿਆਂਗੇ, ਪ੍ਰਸ਼ਾਸਨ ਤਾਂ ਉਦੋਂ ਵੀ ਮਾੜਾ ਹੋ ਗਿਆ। ਦੂਜਾ ਕਹਿੰਦੇ ਸਰਕਾਰ ਤੁਹਾਡੇ ਦੁਆਰ, ਹੁਣ ਸਰਕਾਰ ਦੇ ਦੁਆਰ ਗਏ ਨੂੰ ਨਹੀਂ ਕੋਈ ਪੁੱਛਦਾ, ਤੇ ਸਰਕਾਰ ਨੇ ਦੁਬਾਰਾ ਤਾਂ ਆਉਣਾ ਹੀ ਕੀ ਹੈ।
ਬਿਲਕੁਲ ਬਿਲਕੁਲ।
ਭਗਵੰਤ ਮਾਨ ਬਠਿੰਡੇ ਗਿਆ, ਉੱਥੇ ਨਰਿੰਦਰ ਜੀ ਦੇ ਮਰਡਰ ਤੇ ਤਾਂ ਬੋਲੇ ਹੀ ਨਹੀਂ। ਉੱਥੇ ਕਹੀ ਗਿਆ ਅਕਾਲੀ ਦਲ ਐਂ ਕਰਦਾ, ਸ਼੍ਰੋਮਣੀ ਕਮੇਟੀ ਐਂ ਕਰਦੀ ਆ, ਵਿਰੋਧੀ ਐਂ ਕਰਦੇ ਨੇ, ਉਹੀ ਬੋਲੀ ਗਿਆ, ਤਵਾ ਲਾਈ ਗਿਆ। ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਅਸੀਂ ਸੱਭਿਅ ਸਮਾਜ ਵੱਲ ਵਧਣ ਦੀ ਬਜਾਏ ਅਸੀਂ ਵਾਅਦੇ ਝੂਠੇ ਕਰਕੇ, ਅਸੀਂ ਲੋਕਾਂ ਨੂੰ ਧੋਖਾ ਦੇ ਕੇ, ਅਸੀਂ ਲੋਕਾਂ ਨੂੰ ਭਰਮ ਜਾਲ 'ਚ ਪਾ ਕੇ, ਹੱਥਾਂ ਤੇ ਸਰੋਂ ਜਮਾ ਕੇ ਕਿ ਮੈਂ ਤਾਂ ਖਤਮ ਕਰ ਦੂੰਗਾ, ਯੁੱਧ ਨਸ਼ਾ ਵਿਰੁੱਧ ਦਾ ਵੀ ਇਹੀ ਹੈ। ਉਹਦੇ ਵਿੱਚ ਅਸੀਂ ਸਿੱਖਿਆ ਸੁਧਾਰ ਦਾਂਗੇ, ਸਿਹਤ ਅਸੀਂ, ਕਿਉਂਕਿ ਨਾ ਸਾਨੂੰ ਕੰਮ ਕਰਨਾ ਆਉਂਦਾ, ਨਾ ਅਸੀਂ ਕਰਦੇ ਹਾਂ, ਨਾਚ ਨ ਜਾਣੇ ਆਂਗਣ ਟੇਢਾ, ਇਹ punjabi 'ਚ ਕਹਿੰਦੇ ਨੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ, ਬਾਬੇ ਨੇ ਕਿਹਾ, ਅੰਧਾ ਆਗੂ ਜੇ ਥੀਏ ਕਿਉ ਪਾਦਰ ਜਾਣ, ਆਪ ਮੁਸੇ ਮਤ ਹੋਸੀਏ ਕਿਉ ਰਾਹ ਪਛਾਣੇ। ਜਿਹੜਾ ਆਗੂ ਆਪ ਹੀ ਜਿਨ੍ਹਾਂ ਨੂੰ ਪਤਾ ਨਹੀਂ ਕੀ ਕਰਨਾ, ਐਮਐਲਏ ਇਹਨਾਂ ਦੇ ਬੇਬਾਰੇ ਹੋਏ ਫਿਰਦੇ ਨੇ, ਐਮਐਲਏ ਜਾ ਕੇ ਦਫ਼ਤਰਾਂ ਦੇ ਵਿੱਚ ਤੰਗ ਕਰਦੇ ਨੇ, ਸਾਰਿਆਂ ਦੇ ਉੱਤੇ ਦੋਸ਼ ਲੱਗ ਰਹੇ ਨੇ। ਜਿਹੜੇ ਫੜੇ ਜਾਂਦੇ ਨੇ, ਆਪ ਹੀ ਭਗਵੰਤ ਮਾਨ ਕਹਿੰਦਾ ਵੀ ਇਹਨੂੰ ਪੈਸੇ ਲੈਂਦੇ ਫੜਿਆ ਮੈਂ ਮੰਤਰੀ ਨੂੰ ਰਿਸ਼ਵਤ ਦੇ ਵਾਸਤੇ, ਮੇਰੇ ਕੋਲ ਤਾਂ ਵੀਡੀਓ ਹੈ। ਉਹ ਮੰਤਰੀ ਦੀ ਗਾਹਾਂ ਉਹ ਕਲੋਜ਼ਰ ਰਿਪੋਰਟ ਫਾਈਲ ਹੋ ਰਹੀ ਹੈ। ਫਿਰ ਕਿਤੇ ਨਾ ਕਿਤੇ ਜਾਂ ਤਾਂ ਭਗਵੰਤ ਮਾਨ ਨੇ ਉਹ ਵੀਡੀਓ ਗਲਤ ਸੁਣੀ ਹੈ ਤੇ ਜਾਂ ਫਿਰ ਭਗਵੰਤ ਮਾਨ ਨੇ ਉਹ ਵੀਡੀਓ ਬਦਲੀ ਹੈ ਤੇ ਜਾਂ ਫਿਰ ਉਹ ਵੀਡੀਓ ਨੂੰ ਪੁਲਿਸ ਨੇ ਇਨਵੈਸਟੀਗੇਸ਼ਨ 'ਚ ਉਹਨੇ ਰੋਕਿਆ ਵੀ ਇਹਨੂੰ ਵਰਤੋ ਨਾ। ਨਹੀਂ ਤਾਂ ਉਹਦੇ ਵੀਡੀਓ ਜਦ ਮੁੱਖ ਮੰਤਰੀ ਕਹੇ, ਜੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਵੀਡੀਓ ਸੁਣੀ ਹੈ ਤਾਂ ਸਸਪੈਂਡ ਕਰਿਆ, ਫਿਰ ਤਾਂ ਮੁੱਖ ਮੰਤਰੀ ਨੂੰ ਆਪਣੀ ਕੁਰਸੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਉਹਦਾ ਤਾਂ ਕਲੋਜ਼ਰ ਹੋ ਗਈ, ਇਹਦਾ ਮਤਲਬ ਝੂਠਾ ਦੋਸ਼ ਲਾਇਆ ਸੀ।
ਬਿਲਕੁਲ।
ਹੁਣ ਜਾਂ ਭਗਵੰਤ ਮਾਨ ਕਟਹਿਰੇ 'ਚ ਹੈ ਜਾਂ ਉਹਦੀ ਤਫਤੀਸ਼ੀ ਏਜੰਸੀ ਕਟਹਿਰੇ 'ਚ, ਦੋਵਾਂ 'ਚੋਂ ਇੱਕ ਕਟਹਿਰੇ 'ਚ ਹੈ।
ਅੱਛਾ ਸਰ, ਆਪਾਂ ਨੇ ਅੱਜ ਗੱਲ ਕੀਤੀ ਹੈ ਨਸ਼ਿਆਂ ਵਿਰੁੱਧ, ਹਨਾ, ਪਰ ਇੱਕ ਨਵਾਂ ਸ਼ਹਿਰ ਦੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਮਾਰਚ ਕੱਢਿਆ ਗਿਆ ਸੀ, ਉੱਥੇ ਕੇਜਰੀਵਾਲ ਵੀ ਮੌਜੂਦ ਸੀ। ਕੇਜਰੀਵਾਲ ਨੇ ਸਪੀਚ ਦਿੰਦੇ ਹੋਏ ਪਤਾ ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ ਵੀ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ, ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ। ਤੁਸੀਂ ਇਸ ਤੋਂ ਕੀ ਸਮਝਦੇ ਹੋ?
ਗੱਲ ਇਹ ਹੈ,
ਉਹ ਮਤਲਬ ਉਹ ਸ਼ਰਾਬ ਨੂੰ ਵੀ ਨਸ਼ਾ ਨਹੀਂ ਮੰਨਦੇ।
ਕਹਿੰਦੇ ਹਾਥ ਕੰਗਨ ਕੋ ਆਰਸੀ ਕਿਆ। ਉਹ ਕਹਿੰਦੇ ਸਾਡਾ ਇੱਕ ਵੀ ਮੰਤਰੀ ਨਹੀਂ ਕਰਦਾ, ਤੇ ਉਹ ਆਪ ਹੀ ਨਜ਼ਰ ਮਾਰਦੇ, ਮੈਥੋਂ ਕਾਹਦੇ ਵਾਸਤੇ ਕਹਿਣ ਦੀ ਕੀ ਲੋੜ ਹੈ?
ਨਸ਼ਾ
ਲੋਕ ਤਾਂ ਇਹ ਕਹਿਣ ਲੱਗ ਗਏ ਸੀ ਇਹਦੀ ਪਾਰਟੀ ਦੇ ਕਿ ਜੀ ਸਾਨੂੰ ਕੋਈ ਪਤਾ ਨਹੀਂ ਵੀ ਕਦੇ ਨਸ਼ੇ 'ਚ ਉੱਥੇ ਪਾਰਲੀਮੈਂਟ 'ਚ ਗਿਰਿਆ ਹੋਵੇ, ਉਦੋਂ ਮੁੱਖ ਮੰਤਰੀ ਨਹੀਂ ਸੀ। ਸੋ ਇਹ ਕਹਿੰਦਾ ਵੀ ਮੈਂ ਆਪਦੀ ਮਾਂ ਦੇ ਕਹੇ ਤੋਂ ਛੱਡਤਾ, ਪਤਾ ਨਹੀਂ ਕਿੰਨਾ ਕੁ ਛੱਡਿਆ, ਜਿਹੜੇ ਨਾਲ ਦੇ ਸਿਕਿਉਰਿਟੀ ਗਾਰਡ ਨੇ ਜਾਂ ਉਹਨਾਂ ਨੂੰ ਪਤਾ। ਸੋ ਇਸ ਕਰਕੇ ਨਸ਼ੇ ਕੌਣ ਕਰਦਾ ਕੌਣ ਨਹੀਂ। ਦੂਜਾ ਤੁਸੀਂ ਕਿਹਾ ਸ਼ਰਾਬ ਨੂੰ, ਨਸ਼ੇ ਤਾਂ ਸਾਰੇ ਨੇ, ਬਲਕਿ ਸ਼ਰਾਬ ਬੜੀ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਬਾਬੇ ਨੇ ਕਿਹਾ, ਜਿਤ ਪੀਤੇ ਮਤ ਦੂਰ ਹੋਏ ਵਰਡ ਪਵੇ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ, ਐਸਾ ਮਦ ਮੂਲ ਨਾ ਪੀਚੇ ਜੇ ਕਾ ਪਾਰ ਵਸਾਏ।
ਜੀ। ਜੀ, ਬਿਲਕੁਲ।
ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਏ, ਕਬੀਰ ਸਾਹਿਬ ਦਾ। ਸੋ ਇਸ ਕਰਕੇ ਇਹ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਸਾਡਾ ਸੱਭਿਆਚਾਰ ਇੱਥੇ ਦਾ, ਤੇ ਨਸ਼ਿਆਂ ਵਾਲਿਆਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ, ਨਸ਼ਾ ਕਰਨ ਵਾਲਿਆਂ ਨੂੰ। ਸ਼ਰਾਬੀ ਜਿਹੜੇ ਪੀ ਕੇ ਸ਼ਰਾਬ ਬਦਮਾਸ਼ੀਆਂ ਲਲਕਾਰੇ ਮਾਰਦੇ ਨੇ, ਉਹਨਾਂ ਨੂੰ ਲੋਕ ਚੰਗਾ ਨਹੀਂ ਸਮਝਦੇ। ਪਰ ਹੁਣ ਇਹ ਸਰਕਾਰ ਨੇ ਜਿੱਥੇ ਨਸ਼ਿਆਂ 'ਚ ਸ਼ਰਾਬ ਤੋਂ ਜ਼ਿਆਦਾ ਆਮਦਨ ਲੈਣੀ ਹੈ, ਨਾ ਵੀ ਉਹਨੂੰ ਮੰਨਣ, ਇਹ ਐਂ ਕਰਨ ਆਪਦੇ ਸਾਰਿਆਂ ਦਾ ਡੋਪ ਟੈਸਟ ਕਰਵਾ ਲੈਣ, ਆਪੇ ਪਤਾ ਲੱਗ ਜੂ ਵੀ ਇਸ ਤੋਂ ਬਿਨਾਂ, ਸ਼ਰਾਬ ਤੋਂ ਬਿਨਾਂ ਹੋਰ ਕੀ ਕਰਦੇ ਨੇ।
ਠੀਕ ਹੈ ਸਰ, ਇੱਕ ਲਾਸਟ ਸਵਾਲ ਲੈ ਕੇ ਗੱਲ ਖਤਮ ਕਰਦੇ ਹਾਂ।
Punjab ਪੁਲਿਸ ਦੀ ਜਿਹੜੀ ਮਨਮਾਨੀ ਵੱਧ ਰਹੀ ਹੈ, ਸਿਵਲ ਸੁਸਾਇਟੀ ਦਾ ਕੀ ਫਰਜ਼ ਹੋਣਾ ਚਾਹੀਦਾ, ਸਰਕਾਰ ਦਾ ਕੀ ਫਰਜ਼ ਹੋਣਾ ਚਾਹੀਦਾ ਵੀ ਇਹਨੂੰ ਰੋਕਿਆ ਜਾਵੇ, ਪੰਜਾਬ ਪੁਲਿਸ ਨੂੰ ਸਹੀ ਕੰਮਾਂ ਵੱਲ ਲਗਾਇਆ ਜਾਵੇ, ਤੇ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਕੀ ਬਣਦੀ ਹੈ? ਪੰਜਾਬ ਪੁਲਿਸ ਦੇ ਸਾਰੀ ਮਾੜੀ ਨਹੀਂ, ਉਹਦੇ ਵਿੱਚ ਵੱਡੇ ਵਧੀਆ ਅਫਸਰ ਵੀ ਨੇ, ਤੇ ਉਹਦੀ ਕੀ ਜ਼ਿੰਮੇਵਾਰੀ, ਆਪਦੇ ਛੋਟੇ ਅਫਸਰਾਂ ਨੂੰ ਕਿਵੇਂ ਸਮਝਾ ਸਕਦੀ ਹੈ, ਤੇ ਪ੍ਰੈਸ਼ਰ ਗਰੁੱਪ ਕੀ ਕੰਮ ਕਰ ਸਕਦੇ ਨੇ?
ਦੇਖੋ, ਗੱਲ ਇਹ ਹੈ, ਕਦੇ ਵੀ ਸਮਾਜ ਪ੍ਰੈਸ਼ਰ ਗਰੁੱਪਾਂ ਤੋਂ ਬਿਨਾਂ ਤਾਂ ਚੱਲਦਾ ਨਹੀਂ। ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਪੁਲਿਸ ਨੂੰ ਨੱਥ ਪਾ ਕੇ ਰੱਖੇ, ਉਹ ਤਾਂ ਆਪ ਹੀ ਨਹੀਂ ਪਾ ਰਹੀ। ਜੇ ਬੰਦਾ ਆਪ ਹੀ ਆਪਦਾ ਖੁੱਲ੍ਹਾ ਛੱਡ ਦੇ ਵੀ ਚੋਰ ਆਉਣ, ਠੱਗ ਆਉਣ, ਫਿਰ ਉਹ ਜਿਹੜਾ ਚੌਕੀਦਾਰ ਉਹਨੇ ਸਿਰ ਪਟਵਾਉਣਾ। ਸੋ ਜਿਹੜੇ ਪ੍ਰੈਸ਼ਰ ਗਰੁੱਪ ਨੇ ਉਹਨਾਂ ਦਾ ਚੌਕੀਦਾਰ ਨੇ ਉਹ। ਉਹ ਚੌਕੀਦਾਰੀ ਤਾਂ ਤਾਂ ਕਰਨਗੇ ਜੇ ਮਾਲਕ ਜਿਹੜੇ ਸਰਕਾਰ ਦੇ ਬਣੇ ਬੈਠੇ ਨੇ ਉਹ ਉਹਨਾਂ ਨੂੰ ਰੋਕਦੇ ਹੋਣ। ਸੋ ਸਰਕਾਰ ਦਾ ਕੰਮ ਹੈ ਰੋਕਣਾ। ਫਿਰ ਵੀ ਪ੍ਰੈਸ਼ਰ ਗਰੁੱਪਾਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਮਰੀਜ਼ ਅਸੀਂ ਸਮਝਿਆ ਨਹੀਂ ਠੀਕ ਹੋਣ ਵਾਲਾ ਤਾਂ ਮਤਲਬ ਉਹਦਾ ਦਵਾਈ ਬੰਦ ਕਰ ਦਈਏ, ਆਕਸੀਜਨ ਬੰਦ ਕਰ ਦਈਏ, ਉਹਨੂੰ ਫਿਰ ਵੀ ਦਿੰਦੇ ਹਾਂ ਅਸੀਂ ਆਖਰ ਤੱਕ। ਕਹਿੰਦੇ ਜਦ ਤੱਕ ਸਾਂਸ ਤਦ ਤੱਕ ਆਸ। ਸੋ ਅਸੀਂ ਉਮੀਦ ਕਰਦੇ ਹੁੰਦੇ ਹਾਂ। ਸੋ ਪ੍ਰੈਸ਼ਰ ਗਰੁੱਪਸ ਦਾ ਤਾਂ ਜਿਹੜੇ ਵੀ ਹੈਗੇ ਨੇ ਸਮੂਹ, ਉਹਨਾਂ ਦਾ ਤਾਂ ਦਬਾਅ ਪਾਉਣ ਵਾਲੇ ਸਮੂਹ ਨੇ ਜਿਹੜੇ, ਉਹਨਾਂ ਦੀ ਚਾਹੇ ਭੂਮਿਕਾ ਬਣਦੀ ਹੈ ਕਿ ਉਹ ਆਪਣਾ ਦਬਾਅ ਬਣਾਉਂਦੇ ਰਹਿਣ। ਆਹ ਹੁਣ ਨਰਿੰਦਰ ਤੇ ਬਹੁਤ ਹੋ ਰਿਹਾ, ਉੱਥੇ ਪੰਜ ਗਰਾਈਂ ਵੀ, ਹਾਲਾਂਕਿ ਦਲਿਤਾਂ ਦਾ ਵਿਚਾਰਾ ਗਰੀਬਾਂ ਦਾ ਬੱਚਾ ਸੀ, ਪਰ ਉੱਥੇ ਵੀ ਇਕੱਠ ਹੋਇਆ।
ਬਿਲਕੁਲ ਸਰ।
ਸੋ ਇਹ ਇਕੱਠ ਹੁੰਦੇ ਰਹਿਣਗੇ। ਆਹ ਜਿਹੜਾ ਕਰਨਲ ਨੂੰ ਕੁੱਟਿਆ ਸੀ, ਜਿਹੜਾ ਉਹ ਮੁੰਡਾ ਮਾਰਿਆ ਸੀ, ਉਹ ਸਾਰੇ ਉੱਥੇ ਇਕੱਠ ਹੋ ਰਹੇ ਨੇ।
ਕੁੱਟਿਆ, ਉਹਦੇ ਵੇਲੇ ਵੀ ਬਹੁਤ ਇਕੱਠ ਹੋ ਰਹੇ ਨੇ।
ਇੱਥੇ ਚਾਰਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਵੀ ਕਰੀ ਹੈ ਚੰਡੀਗੜ੍ਹ ਚ ਆ ਕੇ। ਜੇ ਚਾਰੇ ਇਕੱਠੀ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਉਹਦਾ ਮਤਲਬ ਹੈ ਕੋਈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਿਹੜੇ ਦਬਾਅ ਪਾਉਣ ਵਾਲੇ ਸਮੂਹ ਨੇ ਉਹਨਾਂ ਨੂੰ ਤਾਂ ਆਪਦੀ ਗੱਲ ਕਾਇਮ ਰੱਖਣੀ ਚਾਹੀਦੀ ਹੈ ਵੀ ਭਾਈ ਮਨੁੱਖੀ ਅਧਿਕਾਰ ਨੇ, ਇਹਨਾਂ ਨੂੰ ਪੁਲਿਸ ਅਮਨ ਕਾਨੂੰਨ ਦੇ ਤਰੀਕੇ ਨਾਲ ਹੀ ਸਾਂਭੇ, ਇਹਨਾਂ ਨੂੰ ਡੰਡੇ ਨਾਲ ਨਹੀਂ ਚਲਾਉਣਾ ਇਸ ਤਰ੍ਹਾਂ। ਇਹ ਕੋਈ ਮਤਲਬ ਨਹੀਂ ਘਰ ਢਾਹ ਦਿਓ, ਇਹ ਨਸ਼ੇੜੀ ਹੈ, ਬੁਲਡੋਜ਼ਰ ਫੇਰ ਦਿਓ। ਦੂਜਾ ਫਿਰ ਕਾਨੂੰਨ 'ਚ ਬਰਾਬਰ ਹੈ, ਸੰਵਿਧਾਨ ਹੈ ਦਾ ਆਰਟੀਕਲ 14 ਹੈ, ਉਹ ਕਹਿੰਦਾ ਵੀ ਹਰ ਵਿਅਕਤੀ ਕਾਨੂੰਨ ਦੇ ਸਾਹਮਣੇ ਬਰਾਬਰ ਹੈ। ਇਹਨਾਂ ਦੇ ਆਪਦੇ ਜਿਹੜੇ ਪੁਲਸੀਏ ਜੋ ਕੁਛ ਨਸ਼ੇ ਵੇਚਦੇ ਹੋਰ ਫੜੇ ਜਾਂਦੇ ਨੇ, ਉਹ ਤਾਂ ਬਰਾਬਰ ਹੈ ਹੀ ਨਹੀਂ, ਉਹਨਾਂ ਨੂੰ ਤਾਂ ਕੋਈ ਨਹੀਂ ਕੁਛ ਕਹਿੰਦਾ। ਮੁੰਦਰਾ ਪੋਰਟ 'ਚ ਇੰਨਾ ਨਸ਼ਾ ਆ ਰਿਹਾ, ਉਹ ਤਾਂ ਕੋਈ ਨਹੀਂ ਪੁੱਛਦਾ। ਇਸ ਕਰਕੇ ਮੈਨੂੰ ਐਂ ਲੱਗਦਾ ਵੀ ਸਰਕਾਰ ਨੂੰ ਆਪਦਾ ਫਰਜ਼ ਨਿਭਾਉਣਾ ਚਾਹੀਦਾ, ਨਹੀਂ ਤਾਂ 1.5 ਸਾਲ ਰਹਿ ਗਿਆ, 1.5 ਸਾਲ 'ਚ ਇਹਨਾਂ ਦਾ ਹਾਲ ਜ਼ਿਆਦਾ ਹੀ ਮਾੜਾ ਹੋ ਜਾਣਾ, ਲੋਕਾਂ ਦੇ ਸਾਹਮਣੇ ਆ ਜਾਣੀ ਹੈ। ਇਹ ਜਿੰਨੀਆਂ ਮਰਜ਼ੀ ਡੀਂਗਾਂ ਮਾਰ ਲੈਣ, ਆਪਦੇ ਭਾਂਡੇ ਨੂੰ ਹਰ ਘੁਮਿਆਰੀ ਸਰਾਉਂਦੀ ਹੈ, ਪਰ ਜਿਹੜਾ ਖਰੀਦਦਾਰ ਹੈ ਉਹ ਦੇਖਦਾ ਵੀ ਕੱਚਾ ਹੈ ਪੱਕਾ, ਠੋਲਾ ਮਾਰ ਕੇ ਦੇਖਦਾ, ਉਦੋਂ ਲੋਕ ਠੋਲਾ ਮਾਰਨਗੇ।
ਸੋ ਉਮੀਦ ਕਰਦੇ ਹਾਂ ਲੋਕਾਂ ਨੂੰ ਪੰਜਾਬ ਪੁਲਿਸ ਵੱਲੋਂ, ਸਰਕਾਰ ਵੱਲੋਂ ਰੂਲ ਆਫ ਲਾਅ ਦੇ ਅਕੋਰਡਿੰਗ ਹੀ ਜਸਟਿਸ ਮਿਲਣਾ ਚਾਹੀਦਾ। ਧੰਨਵਾਦ, ਧੰਨਵਾਦ ਸਰ।